ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿਧਾਇਕ, ਜੋ ਮੌਜੂਦਾ ਵਿਧਾਇਕ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਸੜਕ ਹਾਦਸਾ ਹੋਇਆ ਹੈ। ਜੇਕਰ ਗੱਲ ਕਰੀਏ ਤਾਂ ਸੜਕ ਹਾਦਸੇ ਜਿੱਥੇ ਚੱਲਦੇ ਫਿਰਦੇ ਪੰਜਾਬ ਦੇ ਵਿੱਚ ਜੋ ਸੜਕਾਂ ਤੇ ਆਮ ਹੀ ਸੁਣਨ ਨੂੰ ਮਿਲਦੇ ਹਨ, ਫਿਰ ਵੀ ਸਰਕਾਰ ਇੱਧਰ ਕੋਈ ਵੀ ਆਪਣਾ ਦਿਖਾਉਂਦੀ ਨਜ਼ਰ ਨਹੀਂ ਆਉਂਦੀ। ਕਈ ਵਾਰ ਸਰਕਾਰਾਂ ਨੇ ਇਹ ਸੜਕਾਂ ਦੇ ਉੱਤੇ ਜੋ ਚੱਲਦੇ ਕੰਮ ਨੇ ਉਹ ਕਰਵਾਏ ਵੀ ਗਏ ਨੇ, ਜਿੱਥੇ ਸੜਕਾਂ ਤੇ ਵੱਡੇ ਵੱਡੇ ਟੋਲ ਟੈਕਸ ਤੱਕ ਲਗਾ ਦਿੱਤੇ ਗਏ ਨੇ, ਲੇਕਿਨ ਫਿਰ ਵੀ ਉਹਨਾਂ ਸੜਕਾਂ ਦੇ ਉੱਤੇ ਹਾਦਸੇ ਕਿਉਂ ਹੋ ਰਹੇ ਨੇ? ਲੇਕਿਨ ਇਸ ਦੀ ਲਪੇਟ ਵਿੱਚ ਆਪਣੇ ਹੀ ਜਿਹੜੇ ਨੇ ਆਮ ਆਦਮੀ ਪਾਰਟੀ ਦਾ ਵਿਧਾਇਕ, ਜੋ ਮੌਜੂਦਾ ਵਿਧਾਇਕ ਨੇ, ਤੇ ਉਹਨਾਂ ਦਾ ਪਰਿਵਾਰ ਜੋ ਇੱਕ ਬੜੀ ਵੱਡੀ ਕਾਰ ਹਾਦਸਾ ਜਿਨ੍ਹਾਂ ਨਾਲ ਵਾਪਰਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੌਜੂਦਾ ਵਿਧਾਇਕ ਨੇ ਜੋ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਜੋ ਕਾਰ ਫਿਰੋਜ਼ਪੁਰ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰਿਆ ਹੈ। ਬੀਤੀ ਰਾਤ ਜਲਾਲਾਬਾਦ ਦੇ ਵਿਧਾਇਕ Jagdeep Kamboj Goldy ਦੀ ਕਾਰ ਫਿਰੋਜ਼ਪੁਰ ਨੇੜੇ ਪਿੰਡ ਪਿਆਰੇ ਆਣਾ ਨੇੜੇ ਹਾਦਸਾ ਗ੍ਰਸਤ ਹੋ ਗਈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹਨਾਂ ਦੀ ਕਾਰ ਦੇ ਕਾਫਲੇ ਅੱਗੇ ਚੱਲ ਰਹੀ ਸੀ, ਪਾਇਲਟ ਕਾਰ ਨਾਲ ਟਕਰਾ ਗਈ। ਵਿਧਾਇਕ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਕਾਰ ਵਿੱਚ ਮੌਜੂਦ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਵਿਧਾਇਕ ਕੰਬੋਜ ਆਪਣੇ ਪਰਿਵਾਰ ਨਾਲ ਕਾਰ ਵਿੱਚ ਸਫ਼ਰ ਕਰ ਰਹੇ ਸਨ। ਪਿੰਡ ਪਿਆਰੇਆਣਾ ਨੇੜੇ ਸੜਕ ਦੇ ਮੀਂਹ ਦਾ ਪਾਣੀ ਇਕੱਠਾ ਹੋਣ ਕਰਕੇ ਪਾਇਲਟ ਗੱਡੀਆਂ ਤੇ ਅਚਾਨਕ ਬ੍ਰੇਕ ਲਗਾ ਦਿੱਤੀ, ਪਾਣੀ ਦੇ ਫਿਸਲਣ ਨੂੰ ਵਧਾ ਦਿੱਤਾ ਤੇ ਪਿੱਛੇ ਜਾ ਰਹੀ ਵਿਧਾਇਕ ਦੀ ਕਾਰ ਸਮੇਂ ਸਿਰ ਨਾ ਰੁਕਣ ਕਾਰਨ ਪਾਇਲਟ ਕਾਰ ਨਾਲ ਟਕਰਾ ਗਈ। ਹਾਦਸੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ, ਪਰ ਵਿਧਾਇਕ ਦੀ ਕਾਰ ਨੂੰ ਨੁਕਸਾਨ ਪਹੁੰਚਿਆ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੇ ਜੋ ਖਾਸਮ ਖਾਸ ਆਪਣੇ ਵਿਧਾਇਕ ਨੇ, ਉਹ ਵੀ ਉਹਨਾਂ ਦੀ ਕਾਰ ਜੋ ਹੈ ਗੋਲਡੀ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ ਨੇ, ਜੋ ਐਮਐਲਏ ਨੇ ਜਲਾਲਾਬਾਦ ਤੋਂ, ਤਾਂ ਉਹਨਾਂ ਦੀ ਕਾਰ ਦਾ ਇੱਕ ਵੱਡਾ ਹਾਦਸਾ ਹੋਇਆ ਹੈ। ਲੇਕਿਨ ਉਹ ਆਪਣੇ ਆਪ ਜੋ ਉਹਨਾਂ ਦਾ ਪਰਿਵਾਰ ਸੇਫ ਹੈ, ਲੇਕਿਨ ਉਸ ਤੋਂ ਬਿਨਾਂ ਜੋ ਉਹਨਾਂ ਦੀ ਕਾਰ ਦਾ ਜੋ ਬੁਰਾ ਹਾਲ ਹੋ ਗਿਆ ਹੈ ਜਾਂ ਐਕਸੀਡੈਂਟ ਨਾਲ ਉਹਨਾਂ ਦੀ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ। ਧੰਨਵਾਦ।